Sarbjit sangrurvi ਦਾ ਗੀਤ। ਮੰਨਦੀ ਨਾ ਗੱਲ ਜਿਹੜੀ ਮੇਰੀ ਸੀ, ਮੰਨਦੀ ਨਾ ਗੱਲ ਜਿਹੜੀ ਮੇਰੀ ਸੀ, ਉਹੀ ਹੁਣ ਮੈਨੂੰ ਮਨਾਉਣ ਨੂੰ ਫਿਰੇ, ਉਹੀ ਹੁਣ ਮੈਨੂੰ ਮਨਾਉਣ ਨੂੰ ਫਿਰੇ, ਉਹੀ ਹੁਣ ਮੈਨੂੰ ਮਨਾਉਣ ਨੂੰ ਫਿਰੇ, ਉਹੀ ਹੁਣ ਮੈਨੂੰ ਮਨਾਉਣ ਨੂੰ ਫਿਰੇ। ਸੁਣਦੀ ਨਾ ਗੱਲ ਜਿਹੜੀ ਮੇਰੀ ਸੀ, ਸੁਣਦੀ ਨਾ ਗੱਲ ਜਿਹੜੀ ਮੇਰੀ ਸੀ, ਉਹੀ ਹੁਣ ਅੱਗ, ਉਹੀ ਹੁਣ ਅੱਗ ਪੈਰਾਂ ਹੇਠ ਮਚਾਉਣ ਨੂੰ ਫਿਰੇ। ਸੁਣਦੀ ਨਾ ਗੱਲ ਜਿਹੜੀ ਮੇਰੀ ਸੀ, ਸੁਣਦੀ ਨਾ ਗੱਲ ਜਿਹੜੀ ਮੇਰੀ ਸੀ, ਉਹੀ ਹੁਣ ਅੱਗ ਪੈਰਾਂ ਹੇਠ ਮਚਾਉਣ ਨੂੰ ਫਿਰੇ, ਉਹੀ ਹੁਣ ਅੱਗ ਪੈਰਾਂ ਹੇਠ ਮਚਾਉਣ ਨੂੰ ਫਿਰੇ। ਮੰਨਦੀ ਨਾ ਗੱਲ ਜਿਹੜੀ ਮੇਰੀ ਸੀ, ਮੰਨਦੀ ਨਾ ਗੱਲ ਜਿਹੜੀ ਮੇਰੀ ਸੀ, ਉਹੀ ਹੁਣ ਮੈਨੂੰ ਮਨਾਉਣ ਨੂੰ ਫਿਰੇ, ਉਹੀ ਹੁਣ ਮੈਨੂੰ ਬੁਲਾ।